ਆ ਗਈ ਏ। ਕਰੋ ਚੈੱਕ। ਗੱਟੂ ਕਾਮਯਾਬ ਹੈਗਾ ਜੇ, ਆਹ ਜਾਂਦੀ ਜੇ। ਹਾਏ ਹਾਏ ਡੋਰ, ਹਾਏ ਹਾਏ ਯਾਰ ਜੀ। ਓ ਡੋਰ, ਹਾਏ, ਡੋਰ ਥੋੜੀ ਜਾਂਦੀ। ਕੁੜਿਆ, ਤੁਸੀਂ ਚੈੱਕ ਕਰ ਸਕਦੇ ਕੀ ਹੋ ਗਿਆ ਗੱਟੂ। ਘਰੇ 2 ਤੇ ਭਾਵੇਂ 3 ਸਾਲ ਪੁਰਾਣਾ, ਕਿੰਨਾ ਪੁਰਾਣਾ ਵਾ? 2 ਸਾਲ ਪੁਰਾਣੇ ਗੱਟੂ ਨਾਲ ਗੁੱਡੀ ਵੱਢਤੀ ਜੇ। ਇਹ ਮਾਰ। ਆ ਗਈ ਜੇ ਮਿੱਤਰੋ ਆਪਣੀ, ਆ ਜਾਂਦਾ ਈ ਉਡਾ ਕੇ, ਹੋ ਜਾਂਦਾ ਈ। ਹੈਲੋ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਜੇ, ਮੈਂ ਵੀ ਘੈਂਟ ਆ। Welcome to back my YouTube channel. ਤੁਹਾਡਾ ਸਵਾਗਤ ਇੱਕ ਹੋਰ ਮੇਰੀ ਨਵੀਂ ਵੀਡੀਓ ਤੇ। ਤੇ ਅੱਜ ਆਪਾਂ ਆਹ ਗੱਟੂ ਵਲੇਟਣ ਡਏ ਆ, ਸਾਰਾ ਗੁੱਡਾ ਟੁੱਟ ਗਿਆ ਸੀ ਗੱਟੂ, ਵੇਖ ਸਕਦੇ ਇਧਰੋਂ। ਇਧਰੋਂ ਸਾਰਾ ਗੱਟੂ ਟੁੱਟਾ ਤੇ ਇੱਥੇ ਵਲੇਟਣ ਡਏ ਤੇ ਆਹ ਗੱਟੂ ਨਾਲ ਆਪਾਂ ਉਡਾਵਾਂਗੇ। ਕਿਹੜਾ ਗੱਟੂ ਏ? ਹੈਂ? ਤਾਂਬਾ ਕਿਹੜਾ? ਫਿਲ, ਮੋਨੋਫਿਲ? ਮੋਨੋਫਿਲ ਨਹੀਂ ਮਾਮਾ, ਮੋਨੋਫਿਲ ਤੇ ਦੂਜਾ ਹੁੰਦਾ। ਆਹ ਗੱਟੂ ਨਾਲ ਆਪਾਂ ਗੁੱਡੀ ਉਡਾਵਾਂਗੇ ਤੇ ਖੈਂਚ ਖੂੰਚ ਫੇਰਾਂਗੇ, ਗੁੱਡੀਆਂ ਵੇਖ ਸਕਦੇ ਉੱਡਣ ਡੀਆਂ ਜੇ। ਹੁਣ ਕਰਦੇ ਆਪਾਂ ਕੋਠੇ ਜਾ ਕੇ ਵਲੌਗ ਸਟਾਰਟ। ਉਹ ਵੀ ਮਿੱਤਰੋ, ਆਪਾਂ ਕੋਠੇ ਤੇ ਆ ਗਏ ਆ ਤੇ ਗੁੱਡੀ ਚੈੱਕ ਕਰ ਸਕਦੇ ਆਪਾਂ ਡਾਉਣ ਨੇ ਕੱਲ੍ਹ ਵਾਲੀ। ਗੱਟੂ ਚੈੱਕ ਕਰੋ ਤੁਸੀਂ, ਗੱਟੂ ਦਾ ਢੇਲਾ ਬਣਾ ਕੇ ਉੱਡ ਲਿਆ। ਤੂੰ ਮਾਮਾ ਵਲੇਟੀ ਨਹੀਂ ਸਹੀ। ਕੁੜਿਆ, ਤੁਸੀਂ ਚੈੱਕ ਕਰ ਸਕਦੇ ਕੀ ਹੋ ਗਿਆ ਗੱਟੂ ਤੇ। ਕਿੰਨੇ? ਮਗਰੋਂ ਮਗਰੋਂ ਗੁੱਡੀਆਂ ਇੱਥੋਂ ਖੈਂ ਮਾਰਦੇ ਉਡਾ ਕੇ। ਗੁੱਡੀ ਵੇਲਾ ਸਹੀ ਆ। Okay report. ਆਏ, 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 ਆਹ ਗੱਡੀਆਂ ਚੈੱਕ ਕਰੋ ਤੁਸੀਂ।
ਇਹ ਪਾਰਟੀ ਹੈ। ਆ ਗਈ ਆ।
ਆ ਗਈ ਆ। ਆ ਗਈ ਵਿੱਚ। ਆਏ, ਆਏ, ਆਏ।
ਉੱਡ ਗਿਆ।
ਮਿੱਤਰੋ, ਮਾਰਨੇ ਆਪਾਂ ਖੈਂਚ, ਉਹ ਖੈਂਚ ਵਾਜੂਗਾ।
ਨਹੀਂ, ਢੇਲਦੇ ਨਹੀਂ ਹੈਗੇ।
ਕੋਟੀ ਕੁੱਟੀ ਲਾ ਲਾ, ਖੈਂਚ ਮਾਰਨੀ। ਉਹ ਨਹੀਂ, ਨਹੀਂ, ਢਿੱਲ ਢੁੱਲ ਨਹੀਂ।
ਮੈਨੂੰ 20 ਸਾਲ ਦਾ ਰੁਤਬਾ ਹੈ।
ਆਏ।
ਨਾ ਵੱਢ ਕੇ ਲੱਖ ਦੀ ਲਾਹਨਤ ਈ।
ਜੇ ਹੋ ਗਈ ਦੂਜੀ ਗੁੱਡੀ ਮੇਰੀ ਉਡਾਉਣੀ, ਮੈਂ ਉਡਾਊਂਗਾ। ਲੈ, ਮੈਂ ਹੁਣ ਮਾਮਾ ਹੁਣੇ ਮੈਂ ਪਾ ਲੈਣਾ ਪੇਚਾ, ਛੱਡ ਪਰੇ ਤੂੰ। ਮਗਰੋਂ ਆਹੋ। ਤੂੰ ਉਡਾ ਇਹਨੂੰ ਮਾਰਾਂਗਾ ਅੱਜ।
ਮੈਨੂੰ ਤਾਂ ਦਿਖਣ ਨਹੀਂ।
ਮੈਨੂੰ ਤਾਂ ਸਾਲਾ ਆਉਂਦੀ ਆ। ਆਹ, ਕਿੱਥੇ, ਕਿੱਥੇ, ਕਿੱਥੇ? ਕਿੱਥੇ ਆ? ਆ ਯਾਰ ਡੋਰ। ਮਿੱਤਰੋ, ਆ ਓਏ, ਓਏ, ਐਨੂੰ ਕਰ ਓਏ, ਓਏ।
ਓਏ, ਇਹਨੂੰ ਤੇ ਬੁਰਜੇ ਕੱਟਿਆ ਕਿਤੇ ਥੋੜਾ ਥਾਂ।
ਟੈਂਕੀ ਦੇਖੋ ਵੀ ਆਈ ਮਾਰ। ਓਏ, ਓਏ, ਗੁੱਡੀ ਥੱਲੇ ਕਰ ਤੇ ਤੂੰ ਖੈਂ ਮਾਰ ਦੇ।
ਉਹਨੇ ਕੁੜੀ ਥੱਲੇ ਕਰਕੇ ਖੈਂ ਮਾਰ ਦੇ।
ਓਏ, ਐਨੂੰ ਕਰਕੇ ਖੈਂ ਮਾਰ। ਓਏ, ਉਹ ਖੈਂ ਮਾਰਨ ਆਉਂਦਾ ਈ, ਉਹ ਤੀਲਾ ਟੁੱਟ ਗਿਆ ਤੇ ਸ਼ਦਾਈਆ। ਇਹ ਖੈਂ ਮਾਰਦੇ ਲੱਗਾ ਸੀ। ਆਈ, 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 ਡੋਰ, ਆਈ, ਆਈ। ਉਹ ਗੁੱਡੀ, ਗੁੱਡੀ, ਗੁੱਡੀ। ਐਨੂੰ ਤੋੜ ਦੇ, ਤੋੜ ਦੇ।
ਤੋੜਦੇ ਆ ਯਾਰ। ਕਿਹਦੀ ਆ? ਹਾਏ ਹਾਏ ਡੋਰ, ਹਾਏ ਹਾਏ ਯਾਰ ਜੀ। ਉਹ ਡੋਰ, ਹਾਏ, ਡੋਰ ਥੋੜੀ ਜਾਂਦੀ। ਡੋਰ ਬੜੀ, ਓਏ ਅੰਦਰ ਖਾਇਆ ਮਾਰਦੇ ਲੱਗਾ ਈ। ਏ ਉਹਨਾਂ ਦੀ ਮਾਮਾ, ਏ ਓਏ ਉਹਨਾਂ ਦੀ ਡੋਰ। ਉਹ ਥੱਲੇ ਕਰ। ਉਹ ਗੁੰਝਲ ਕੱਢ, ਗੁੰਝਲ ਕੱਢ, ਅਗਲਾ ਛੱਡ ਦੇ ਇਹਨੂੰ। ਓਏ ਛੱਡ ਦੇ ਡੋਰ।
ਮੋਟਰਸਾਈਕਲ ਦੇ ਸਾਲਿਆ।
ਓ ਮਾਮਾ, ਕੱਢ ਲਾ ਪੇਚਾ। ਓ ਲਾ ਪੇਚਾ, ਮੈਂ ਕਿਹਾ ਵਾ। ਇੱਥੇ ਡੋਰ ਨੀ ਤੂੰ ਖਾਏ ਮਾਰਦੇ, ਉੱਤੇ ਵੀ ਉੱਡਦੀਆਂ ਦੋ ਕੁ।
ਗੁੰਝਲ ਬੜੀ ਛੇਤੀ ਪੈਣੀ, ਤਾਂਹੀਓ ਮੈਂ
ਤਾਂਹੀਓ ਗੁੱਡੀ ਤੇ ਉੱਡਣ ਨਹੀਂ ਦੇਈ ਤੇ ਤੂੰ।
ਡਾਊਨ ਹੀ ਗਿਆ।
ਚੈੱਕ ਕਰੋ ਖੇਲਾ। ਘਰੇ ਬਣਾਇਆ ਗੱਟੂ ਇੱਕ ਹਿਸਾਬ ਦਾ ਬਲੇਡ ਬਲੇਡ।
ਇਹ ਸਾਰਾ ਢੋਲ ਪਿਆ, ਢੋਲ ਨਹੀਂ ਹੁੰਦਾ ਜਿੱਦਾਂ ਉਹ।
ਆ, ਉਹਨੇ ਤੈਨੂੰ ਖਾਏ ਮਾਰਨਾ ਸੀ ਉਧਰ। ਥੱਲੇ ਦੀ ਨਾ ਖਾਏ ਵੱਜਣ ਦੇ। ਅੱਜ ਪੇਚੇ ਲੰਬੇ ਜਾਣਗੇ।
ਕੋਠੇ ਤੇ।
ਉਹ ਗੁੱਡੀ ਮਾਮਾ ਤੂੰ ਠਾਂ ਰੱਖ ਕੇ ਡਾ ਹਾਂ। ਉਹ ਵੇਲਾ ਖੈਂਚ ਤੈਨੂੰ ਮਾਰ ਦੇਣਾ ਮਗਰੋਂ ਹੀ ਸਗੋਂ।
ਇਹਨੇ ਵੱਢਣੀ ਐ ਨਾ ਤੇਰੀ।
ਉਹ ਯਾਰ ਪੇਚਾ ਲਾ ਦੇ ਇੱਕ। ਉਹ ਵੇਲਾ ਥੱਲੇ ਰੱਖ ਗੁੱਡੀ। ਓਏ ਆਪ ਹੁਣ ਨਹੀਂ ਦੇਂਦਾ ਮੈਨੂੰ ਮੂਹਰੇ। ਹਾਂ, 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 ਥੱਲੇ ਕਰ, ਥੱਲੇ ਕਰ, ਥੱਲੇ। ਇਹ ਜਾਂਦੀ ਆ। ਆਹੋ। ਇਹ ਆ ਕੰਪਨੀ ਕਿਹੜੀ ਗਈ? ਆ ਗਈ ਏ। ਕਰੋ ਚੈੱਕ। ਗੱਟੂ ਕਾਮਯਾਬ ਹੈਗਾ ਜੇ, ਆਹ ਜਾਂਦੀ ਜੇ। ਕਰੇ 2 ਦੇ ਭਾਵੇਂ 3 ਸਾਲ ਪੁਰਾਣਾ, ਕਿੰਨਾ ਪੁਰਾਣਾ ਵਾ? 2 ਸਾਲ ਪੁਰਾਣੇ ਗੱਟੂ ਨਾਲ ਗੁੱਡੀ ਵੱਢਤੀ ਜੇ। ਕਰੋ। ਲਿਆ ਓਏ ਪੇਚਾ ਲਾਉਂਦੇ ਹੁਣ ਓਏ। ਇੱਕ, ਹੈਂ? ਵੱਢਾ ਜੇ ਮਾਮਾ, ਫੇਰ ਕੀ ਫਾਇਦਾ? ਉਹ ਫੜ ਲਈ ਗੁੱਡੀ। ਲਾ ਦੇ ਪੇਚਾ ਫਿਰ। ਉਧਰ ਉੱਤੇ, ਉੱਤੇ ਕਰ ਗੁੱਡੀ ਡਾ ਕੇ। ਗੁੱਡੀ ਲਾ ਲਾ ਹਾਨੇ। ਆ ਗੁੱਡੀ ਯਾਰ ਮਾਮਾ। ਤੈਨੂੰ ਨਹੀਂ, ਤੈਨੂੰ ਲੱਗਦਾ ਸੀ ਵੱਢੀ ਜਾਣੀ ਉਹਦੀ? ਤੈਨੂੰ ਲੱਗਦਾ ਬੜੀ ਵੱਢੀ ਜਾਣੀ? ਨਜ਼ਾਰਾ ਆਉਂਦਾ ਨਾ ਤਾਂ ਉਹ ਉਡਾ ਆਉਂਦਾ। ਚੱਲ ਡਾ ਫਿਰ ਮਾਮਾ। ਆਹੋ, ਇੰਨਾ ਪੇਚਾ ਲਾ ਗੁੱਡੀ ਨਾਲ। ਗੁੱਡੀ ਪਹਿਲੇ ਡਾ ਲਾ, ਜਦੋਂ ਆਪਾਂ ਖੈਂ ਮਾਰਨਾ ਲੱਥ ਜਾਣੀ ਫੇਰ। ਹਵਾ ਹੀ ਕਰਕੇ ਡਾ ਲਾ। ਗੁੰਝਲ ਦੇ ਨਾਲ ਕਹਿਣਾ ਪੈਣੀ ਏ ਗੱਟੂ ਨੂੰ ਹੁਣ। ਉਦੋਂ ਵਲੇਟੀ ਜਾਂਦੇ ਸੀ ਹੋਰ। ਆਪਾਂ ਗੁੱਡੀ ਇੱਕ ਵੱਢੀ ਏ 2 ਸਾਲ ਪੁਰਾਣੇ ਗੱਟੂ ਨਾਲ। ਤੇ ਹੁਣ ਆਪਾਂ ਫੇਰ ਵੇਹਨੇ ਆਂ ਵੀ ਕੋਈ ਗੁੱਡੀ ਆਉਂਦੀ ਆ, ਆਪਾਂ ਵੱਢਦੇ ਆਂ। ਆਏ ਹਾਏ, ਕੋਸਾ ਮੂਹਰੇ ਨੇ, ਆਏ ਹਾਏ, ਆਏ ਹਾਏ, ਜਹਨ ਨੂੰ ਜਾਂਦੇ ਰੋ ਮਗਰ ਵੇਖ ਲਾ ਕਸ਼ਾ ਆ।
ਮਗਰ ਕੀ ਬੁਰਜਾਂ ਕੀਤੇ ਨਾ।
ਓ ਇਹਨੇ ਵੀ ਕੀ ਪੇਚਾ ਪਾ ਕੇ ਬੋ ਕਰਾ ਦੇਣੀ ਮਾਮਾ, ਡਾ ਕੇ ਲਾ ਪੇਚਾ।
ਲਾ ਕੇ ਕੀ ਯਾਰ ਮੈਂ
ਚੱਲਿਆ ਯਾਰ, ਹੁਣ ਮੈਂ ਲਾਉਣਾ ਪੇਚਾ ਜਾਣਾ ਓਏ। ਲਾ ਦੇ, ਲਾ ਦੇ ਪੇਚਾ। ਓ ਮਾਮਾ ਬੋ ਕਰਾ ਕੇ ਜਾਣਾ ਤੂੰ।
ਇਹਨਾਂ ਦੀ ਆਹ ਖਿੱਚੋ ਖਿਚਾਈ ਆਈ।
ਆਹ ਵੇਖ ਲੋ, ਖਿੱਚੋ ਖਿਚਾਈ ਹੋਇਆ, ਲੈ ਵੇਖ ਲੋ, ਕੰਮ ਨਹੀਂ ਆਈ ਜਾਂਦੇ।
ਜਿਨ੍ਹਾਂ ਦਾ ਵਿਆਹ ਏ ਉਹ ਖਿੱਚਣ ਦੇ।
ਡਾ ਮੰਮਾ ਗੁੱਡੀ ਗਾ ਡਾਉਂਦਾ ਤਾਂ ਹੈਗਾ ਨਹੀਂ ਕਰਦਾ ਕੀ ਗੇ।
ਘਰੋਂ ਦੇ ਬਾਹਰ ਕੱਢਦਾ ਤੇ ਕਹਿੰਦਾ ਵੀ ਖਿੱਚੀਆਂ ਹੀ ਚੱਲਣਗੀਆਂ।
ਹਾਂ, ਕਹਿੰਦਾ ਬੜੀ ਢੇਰ ਦੇ ਕੇ ਵੇਲੀ ਆ, ਹੁਣ ਖਿੱਚੀਆਂ ਪੈਣਗੀਆਂ ਤੇ ਡਾਉਣ ਗੁੱਡੀ ਘਰੋਂ ਬਾਹਰ ਨਹੀਂ ਕੱਢਣ ਦਿਆ।
ਆ ਫੜੋ, ਕਿੱਥੇ ਫੰਨੀ ਆਇਓ? ਹਾਂ।
ਗੁੱਡੀ ਬਰਾਦਰੀ ਉੱਡੀ ਨਹੀਂ ਓ।
ਹਾਂ ਜੀ।
ਹੋਰ ਖਾਇਆ ਆ ਕਿਹੜੀ ਢੇਲੀ ਮਾਮਾ ਏ ਮਲਾਮ ਹੀ ਡੋਰ ਉਹ ਮਲਾਮ ਹੀ ਮਾਮਾ।
ਜਿਹੜੇ ਮੈਂ ਲੁੱਟੀ ਇਹ ਮਾਮਾ ਵੇਖਣੇ ਤਾਂਬਾ ਹੈ। ਉਹ ਲੋਕਾਂ ਦਾ
ਰੋਜਾ ਵਧਾਲਾ
ਉਹਦਾ ਉਹਦਾ ਉਹ ਲਾਲ
ਲਾ ਜਾ ਓਏ।
ਕਹਿ ਮਾਰਦਾ ਦਿਲ ਧੜਕਣ ਤੇਜ਼ ਹੋ ਜਾਂਦੀ ਹੈ।
ਮਾਮਾ ਰੋਜਾ ਖਾਇਆ ਇਦਾਂ ਨਾ ਮਾਰੀ ਡਾਲ।
ਉਹਦਾ ਇਹ ਦਿਲ ਦੀ ਧੜਕਣ ਤੇਜ਼ ਹੁੰਦੀ ਹੈ।
ਇਹ ਚਾਹੁੰਦਾ ਬੋ ਕਰਾ ਕੇ ਮੈਂ ਜਾਵਾਂ। ਮਾਰ ਹੁਣ ਨਾ ਮਾਰੀ, ਹੁਣ ਨਾ ਮਾਰੀ, ਇਹ ਮਾਰ।
ਟੇਡਾ ਕਰ ਟੇਡਾ ਉਹ ਟੇਡਾ।
ਆ ਗਈ ਜੇ ਮਿੱਤਰ ਆਪਣੀ, ਉਹ ਜਾਂਦਾ ਹੀ ਬਿਠਾ ਕੇ, ਹੋ ਜਾਂਦਾ ਈ। ਹੁਣ ਟੈਲਾ ਆਪਾਂ ਡਾਉਂਦੇ ਇੱਥੋਂ ਤੋੜਦੀ ਡੋਰ। ਚੱਲ ਚੱਲ ਡੋਰ ਬੜੀ ਹੁਣ ਮਾਮਾ।
ਇਹ ਜੋ ਡਮਰੂ ਜਨ ਗਿਰ ਬੇਟਾ ਮੈਂ।
ਹੁਣ ਦੂਜੀ ਗੁੱਡੀ ਡਾਉਂਦੇ ਆ ਜੋੜ ਕੇ, ਆ ਜੋੜ ਕੇ ਆ ਗੁੱਡੀ ਜੇ ਆਪਾਂ ਡਾਉਂਦੇ ਹੁਣ।
ਵੇਖ ਸਕਦੇ ਮਿੱਤਰੋ, ਦੂਜੀ ਗੁੱਡੀ ਡਾਲਤੀ ਅਸੀਂ।
ਆ ਇਹ ਡਾਲ ਮਾਰ ਕੇ ਹੁਣ ਖਾਈ ਮੈਂ ਮਾਰੂੰਗਾ।
ਹੁਣ ਖਾਏ ਮਾਰਦੇ ਕੋ ਸਾਹਿਬ।
ਵੇਖਦੇ ਆ ਗੁੱਡੀ ਵੱਡੀ ਜਾਂਦੀ ਕਿ ਨਹੀਂ।
ਗੁੱਡੇ ਨੂੰ ਵੇਖ ਸਕਦੇ ਚਾਰ ਪੰਜ ਉੱਡਣੀਆਂ, ਬਾਕੀ ਵਧੀਆ ਗਈਆਂ।
ਬਾਕੀ ਓਏ ਬੜੀਆਂ ਉੱਡੀਆਂ, ਬਾਕੀ ਮਰਦੀਆਂ ਚਾਰ ਪੰਜ ਰਹਿ ਗਈਆਂ। ਉਹ ਲੈ ਓਏ ਓਏ ਢੋਲ ਭੜਕੀ ਜਾਂਦਾ ਵਾ।
ਇਹਦੇ ਸਾਹ ਮੰਗਿਆ ਦਾ।
ਮਾਮਾ ਜਿਆਦੀ ਡੋਰ ਲੇਟ ਤੇ ਨਹੀਂ ਡੋਰ ਥੋੜੀ ਆ, ਉਂਝ ਜਿਆਦੀ ਲੱਗਣ ਦੀ ਡੋਰ ਹੈ।
ਢਿੱਲੀ ਦੀ ਬੇਟੀ ਆ, ਢਿੱਲੀ ਦੀ ਬੇਟੀ ਗਈ,
ਤੂੰ ਲੇਟੀ ਆ।
ਵੱਡੀ ਗਈ। ਕੋਈ ਗਾਲਾਂ ਕੱਢਣ ਦਾ ਸੀ, ਆਪਾਂ ਕਿਹੜੀ ਗੁੱਡੀ ਵੜਦੀ ਆ ਤੇ ਉਹਦੇ ਬਣਾ
ਆਂਦਾ ਆਂਦੇ ਲਾ ਨਹੀਂ ਮੈਂ ਆਂਦੇ ਗੁੱਡੀ ਲਾ ਲਈ
ਆਨੇ ਵੇਖ ਲਈ ਆ ਇੱਥੇ ਲੱਗ ਨਾ ਜਾ। ਕੀ ਕਹਾਂ ਤੈਨੂੰ ਮੈਂ?
ਇਹ ਬੰਦਾ ਆਉਂਦਾ ਸਾਰਾ ਜਿੰਨਾ ਡਰਾਉਣਾ ਨਾ ਸਾਰਾ ਹੀ ਡਰਾਉਣਾ
ਲੋਕੀ ਖਿੱਚ ਲੈਂਦੇ ਘਰੇ ਗੁੱਡੀਆਂ।
ਚੱਲਾਂਗੇ।
ਮੈਂ ਕਿਹਾ ਘਰੇ ਆ ਕੇ ਮੰਗ ਲਿਆ ਕਰੋ, ਜਦੋਂ ਮੈਂ ਪੈਸਾ ਨਹੀਂ ਹੁੰਦਾ ਉਦੋਂ ਕੋਈ ਮੰਗਦਾ ਨਹੀਂ।
ਲੋਕਾਂ ਆਉਂਦੇ ਆ ਘਰੇ ਮੰਗਣ ਨਹੀਂ ਆਉਂਦੇ ਡੋਰ।
ਆ ਲੈ ਗਿਆ ਖਿੱਚ ਕੇ।
ਆ ਲੈ ਖਿੱਚਣ ਵਾਲੇ ਕੰਮ ਨਾਲ ਯੂ ਵੀ ਕਰੀ ਜਾ, ਨਾਲ ਵਿਖਾਈ ਜਾ ਸਹੀ ਸਹੀ।
ਆ ਵੀਰ ਜੀ ਲੈ ਗਿਆ ਖਿੱਚ ਕੇ। ਇਹੀ ਉਹ
ਇਹ ਆਪਣੀ ਵੇਖ ਸਕਦੇ ਆਪਾਂ ਡਾਤੀ ਜੇ।
ਵੇਖ ਸਕਦੇ ਤੁਸੀਂ ਗੁੱਡੀ ਆਪਣੀ।
ਹੁਣ ਲਾਉਂਦੇ ਪੇਚਾ ਗੱਗੂ ਨੇ।
ਚਲੋ ਵੇਖ ਸਕਦੇ ਮਿੱਤਰੋ, ਗੁੱਡੀ ਆਪਣੀ ਉੱਡ ਗਈ ਵਾਵਾ।
ਚੱਲ ਲਾਉਂਦੇ ਆ ਪਾ ਗੁੱਡੀ।
ਆ ਗੁੱਡੀ ਨੇ ਵੇਚਾ ਲੱਗਣਾ ਵਾ। ਵੇਖ ਸਕਦੇ ਜੀ ਆਪਣੀ ਆ ਇਹਨਾਂ ਦੀ।
ਇਹਨੇ ਕਿੰਨਾ ਦੀ ਮੇਰੀ ਵੱਡੀ ਹੋਈ ਤੂੰ।
ਮੇਰੇ ਫਿਰ ਮੈਂ ਹੀ ਧੋਣੀ ਆ। ਫਿਰ ਨਿੱਕੇ ਕੋਚ ਸਾਹਿਬ ਹੋ ਗਏ ਮੂਹਰੇ।
ਇਹਦਾ ਬੱਚਾ ਪਿਆ ਵਾ?
ਇਹਦਾ ਬੇਟਾ ਨਹੀਂ, ਅਜੇ ਨਹੀਂ ਪਿਆ। ਹੁਣ ਚੁੱਕ ਖਾਂ। ਆ ਵੇਖ ਸਕਦੇ ਮਿੱਤਰੋ। ਉਹ ਨਹੀਂ ਯਾਰ।
ਓਏ, ਉਹਨੇ ਚੁੱਕ ਨਹੀਂ ਉਹਦੇ ਮਾਰੀ ਜਿੱਦਾਂ।
ਉਹ ਰੁਕ ਜਾ, ਉਹ ਪੇਚਾ ਪੈ ਗਿਆ। ਮੈਂ ਇੰਨਾ ਲਾ, ਇੰਨਾ ਲਾ ਵੀਰ, ਇੰਨਾ ਲਾ। ਇੰਨਾ ਆ ਪੜੀ ਜੀ ਨਾ। ਮਗਰੋਂ ਆਇਆ, ਪਰ ਮੋਢੇ ਚੜਾਉਣਾ ਨਹੀਂ ਪਈ ਵੀਰ, ਸਟੱਪਣੀਆਂ ਦੋ। ਉਹ ਨਿੱਕੇ ਵੀਰ, ਸਾਈਡ ਕਰ ਤੂੰ। ਨਿੱਕੇ ਵੀਰ ਨੇ ਵੇਖ ਸਕਦੇ ਪਿੰਨੀ ਕਿੱਥੇ ਰੱਖੀ ਜੋ। ਵੇਖ ਸਕਦੇ ਤੁਸੀਂ। ਮਾਮਾ ਇੰਨੀ ਵਧਾਈ ਹੈ ਨਾ, ਪੇਚਾ ਤੇ ਲਾ। ਤੂੰ ਆਪ ਉਧਰ ਕਰ।
ਜਿਆਦੀ ਡਾਢੀ ਉੱਡੀ। ਮਾਮਾ, ਮੇਰੇ ਹੱਥਾਂ ਹੀ
ਵੇਖ ਸਕਦੇ ਮਿੱਤਰੋ, ਪੇਚਾ ਲੱਗ ਚੱਲਿਆ ਆਪਣਾ। ਵੇਖਿਓ ਹੁਣ। ਗੱਟੂ ਸਿੱਧਾ ਕਰ। ਵੇਖ ਸਕਦੇ ਮਿੱਤਰੋ ਤੁਸੀਂ। ਗੁੱਡੀ ਘੁਮਾ, ਰੁਕ ਜਾ, ਗੁੱਡੀ ਠਾਂ, ਹਾਂ। ਵੇਖ ਸਕਦੇ। ਤਾਂ ਚੁੱਕ ਟਮਕਣੇ ਨਾ। ਇਹ।
ਉਹ ਗਈ।
ਓ ਵੀਰ।
ਉਹ ਗਈ ਯਾਰ।
ਓ ਜਾਗ।
ਮਾਮਾ ਨਹੀਂ, ਡੋਰ ਪੁਰਾਣੀ, ਪੁਰਾਣਾ ਮਾਲ ਹੋ ਗਿਆ ਵਾ।
ਪੁਰਾਣਾ ਮਾਲ ਨਹੀਂ ਹੋਇਆ ਬੇ।
ਡਾਂਟ ਲਾ ਤੂੰ।